ਵਿਸ਼ਵਾਸ ਕਰਨ ਦੀ ਜ਼ਰੂਰਤ ਹੈ ਕਿ ਸੱਚਮੁੱਚ ਅਸੀਂ ਗੁਨਾਹਗਾਰ ਇਸ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਆਏ ਆ ਔਰ ਸਾਡੇ ਹੀ ਗੁਨਾਹਾਂ ਨੂੰ ਚੁੱਕਣ ਦੇ ਲਈ ਪ੍ਰਭੂ ਯੀਸੂ ਮਸੀਹ ਜੀ ਇਸ ਧਰਤੀ ਉੱਤੇ ਆਏ, ਸਲੀਬ ਦੇ ਉੱਤੇ ਸਾਡੇ ਗੁਨਾਹਾਂ ਨੂੰ ਚੁੱਕ ਕੇ ਬਲੀਦਾਨ ਹੋਏ, ਸਾਡੇ ਲਈ ਮਾਰਿਆ ਗਿਆ ਉਹਨਾਂ ਨੂੰ, ਸਾਡੇ ਲਈ ਕੁੱਟਿਆ ਗਿਆ, ਸਾਡੇ ਲਈ ਉਹ ਦਫਨ ਹੋਏ ਤੇ ਸਾਡੇ ਲਈ ਹੀ ਫਿਰ ਤੋਂ ਤੀਜੇ ਦਿਨ ਉਹ ਜੀ ਉੱਠੇ। ਹਾਲੇਲੂਇਆ। ਤਾਂ ਜੋ ਸਾਨੂੰ ਨਜਾਤ ਮਿਲੇ, ਸਦੀਪਕ ਜੀਵਨ ਮਿਲੇ, ਮੁਕਤੀ ਮਿਲੇ। ਅਗਰ ਤੁਸੀਂ ਇਹਨਾਂ ਚੀਜ਼ਾਂ ਦੇ ਉੱਤੇ ਈਮਾਨ ਲਿਆਓਗੇ, ਨਿਹਚਾ ਕਰੋਗੇ, ਵਿਸ਼ਵਾਸ ਕਰੋਗੇ, ਤਦ ਤੁਸੀਂ ਪਰਮੇਸ਼ਵਰ ਜੀ ਦੀ ਮਹਿਮਾ ਨੂੰ ਆਪਣੇ ਜੀਵਨ ਦੇ ਵਿੱਚ ਦੇਖ ਸਕੋਗੇ, ਅਦਰਵਾਈਜ਼ ਨਹੀਂ। ਇਸ ਲਈ ਤੁਸੀਂ ਇੱਥੇ ਬੈਠੇ ਬੈਠੇ ਹੀ ਤੁਸੀਂ ਆਪਣੇ ਅੰਦਰ ਵਿਸ਼ਵਾਸ ਨੂੰ ਵਧਾਓ, ਕਿਉਂਕਿ ਉਹ ਔਰਤ ਜਿਹਨੂੰ ਲਹੂ ਪੈਣ ਦੀ ਬਿਮਾਰੀ ਸੀਗੀ, ਕਿੰਨੇ ਸਾਲਾਂ ਤੋਂ ਆਪਣਾ ਇਲਾਜ ਕਰਵਾ ਰਹੀ ਸੀਗੀ, ਜਗ੍ਹਾ ਜਗ੍ਹਾ ਤੋਂ ਉਹਨੇ ਆਪਣਾ ਇਲਾਜ ਕਰਵਾਇਆ ਪਰ ਉਹ ਠੀਕ ਨਹੀਂ ਹੋਈ। ਪਰ ਉਹਨੇ ਆਪਣੇ ਅੰਦਰ ਹੀ ਨਿਹਚਾ ਨੂੰ ਮਜ਼ਬੂਤ ਕੀਤਾ ਕਿ ਜੇ ਮੈਂ ਪ੍ਰਭੂ ਯੀਸੂ ਮਸੀਹ ਦੇ ਪੱਲੇ ਨੂੰ ਹੀ ਛੂਹ ਲਵਾਂ ਤੇ ਮੈਂ ਸ਼ਿਫਾ ਪਾ ਲੂੰਗੀ। ਉਹਨੇ ਆਪਣੇ ਹੀ ਮਨ ਦੇ ਅੰਦਰ ਸੰਕਲਪ ਲਿਆ, ਉਹਨੇ ਆਪਣੇ ਹੀ ਮਨ ਦੇ ਅੰਦਰ ਵਿਚਾਰ ਧਾਰਿਆ, ਉਹਨੇ ਆਪਣੇ ਹੀ ਮਨ ਦੇ ਨਾਲ ਪ੍ਰੋਮਿਸ ਕੀਤਾ, ਉਹਨੇ ਆਪਣੀ ਹੀ ਨਿਹਚਾ ਨੂੰ ਮਜ਼ਬੂਤੀ ਦਿੱਤੀ ਤੇ ਉਹ ਡਿੱਗਦੀ ਢਹਿੰਦੀ ਜਿੱਦਾਂ ਕਿੱਦਾਂ ਵੀ ਪ੍ਰਭੂ ਯੀਸੂ ਮਸੀਹ ਜੀ ਤੱਕ ਪਹੁੰਚੀ। ਉਹਨੇ ਪ੍ਰਭੂ ਯੀਸੂ ਮਸੀਹ ਜੀ ਦੇ ਪੱਲੇ ਨੂੰ ਛੂਹਿਆ ਤੇ ਜਿੱਦਾਂ ਹੀ ਉਹਨੇ ਪੱਲੇ ਨੂੰ ਛੂਹਿਆ, ਜਿੱਦਾਂ ਉਸ ਔਰਤ ਨੇ ਵਿਸ਼ਵਾਸ ਕੀਤਾ ਸੀ ਉਦਾਂ ਹੀ ਉਸ ਔਰਤ ਦੇ ਨਾਲ ਹੋ ਗਿਆ ਤੇ ਉਹਦਾ ਲਹੂ ਪੈਣਾ ਬੰਦ ਹੋ ਗਿਆ। ਹਾਲੇਲੂਇਆ। ਤੇ ਉਹਨੇ ਸ਼ਿਫਾ ਪਾ ਲਈ। ਅਗਰ ਅੱਜ ਤੁਸੀਂ ਆਪਣੇ ਮਨ ਦੇ ਅੰਦਰ ਉਸੇ ਤਰੀਕੇ ਦਾ ਵਿਸ਼ਵਾਸ ਕਰ ਲਵੋ ਕਿ ਅੱਜ ਜਦੋਂ ਇੱਥੇ ਹੀਲਿੰਗ ਪ੍ਰੇਅਰ ਕੀਤੀ ਜਾਣੀ ਆ, ਜਦੋਂ ਪ੍ਰਭੂ ਜੀ ਦੇ ਦਾਸ ਨੇ ਆਪ ਜਿਹੜੇ ਤੁਹਾਡੇ ਉੱਤੇ ਪ੍ਰਭੂ ਜੀ ਨੇ ਆਗੂ ਠਹਿਰਾਏ ਆ, ਜਦੋਂ ਉਹਨਾਂ ਨੇ ਇਸ ਜਗ੍ਹਾ ਤੇ ਦੁਆ ਕਰਨੀ ਆ ਯਿਸੂ ਨਾਮ ਲੈ ਕੇ, ਜਦੋਂ ਸਾਡੇ ਉੱਤੇ ਲੇ ਹੈਂਡ ਹੋਣਾ ਆ, ਜਦੋਂ ਤੇਲ ਲਾਇਆ ਜਾਣਾ ਸਾਡੇ ਮੱਥਿਆਂ ਨੂੰ, ਅਸੀਂ ਉਦੋਂ ਹੀ ਚੰਗੇ ਹੋ ਜਾਣਾ ਆ, ਉਦੋਂ ਹੀ ਸਾਨੂੰ ਸ਼ਿਫਾ ਮਿਲ ਜਾਣੀ ਆ। ਅੱਜ ਸਾਡੇ ਆਗੂ ਦੇ ਰਾਹੀਂ, ਅੱਜ ਪ੍ਰਭੂ ਜੀ ਦੇ ਦਾਸ ਦੇ ਰਾਹੀਂ ਪਵਿੱਤਰ ਆਤਮਾ ਜੀ ਨੇ ਸਾਨੂੰ ਛੂਹ ਲੈਣਾ ਆ, ਪਰਮੇਸ਼ਵਰ ਦੇ ਮਸਹ ਵਾਲੇ ਹੱਥ ਨੇ ਸਾਨੂੰ ਛੂਹਣਾ ਆ, ਅਸੀਂ ਚੰਗੇ ਹੋ ਜਾਣਾ। ਜੇ ਤੁਸੀਂ ਅੱਜ ਵਿਸ਼ਵਾਸ ਦੇ ਵਿੱਚ ਮਜ਼ਬੂਤ ਹੋ ਜਾਓ, ਤੁਹਾਡੇ ਨਾਲ ਉਦਾਂ ਹੀ ਹੋ ਜਾਣਾ ਆ ਜਿੱਦਾਂ ਦਾ ਤੁਸੀਂ ਵਿਸ਼ਵਾਸ ਕਰੋਗੇ। ਹਾਲੇਲੂਇਆ। ਕਿਉਂਕਿ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ, ਜਿੱਦਾਂ ਤੇਰੀ ਨਿਹਚਾ ਆ ਉਦਾਂ ਹੀ ਤੇਰੇ ਨਾਲ ਹੋਵੇ। ਹਾਲੇਲੂਇਆ। ਇਸ ਲਈ ਤੁਹਾਡੇ ਕੋਲੇ ਸਮਾਂ ਆ ਕਿ ਤੁਸੀਂ ਆਪਣੇ ਵਿਸ਼ਵਾਸ ਨੂੰ ਮਜ਼ਬੂਤ ਕਰੋ।
ਸ਼ੱਕ ਨਹੀਂ ਕਰਨਾ। ਜਿਹੜਾ ਸ਼ੱਕ ਆ ਉਹ ਸਾਡੇ ਅੱਗੇ ਵਧਣ ਦੇ ਰਾਹਾਂ ਨੂੰ ਬੰਦ ਕਰਦਾ ਆ, ਸਾਡੇ ਜੀਵਨ ਵਿੱਚ ਗਵਾਹੀ ਬਣਨ ਦੇ ਰਾਹਾਂ ਨੂੰ ਬੰਦ ਕਰਦਾ ਆ, ਜੀਵਨ ਵਿੱਚ ਤਰੱਕੀ ਆਉਣ ਦੇ ਰਾਹਾਂ ਨੂੰ ਬੰਦ ਕਰਦਾ ਆ, ਜੀਵਨ ਵਿੱਚ ਬਰਕਤ ਆਉਣ ਦੇ ਰਾਹਾਂ ਨੂੰ ਬੰਦ ਕਰਦਾ। ਜਦੋਂ ਸ਼ੱਕ ਕਰਦੇ ਆ ਕਿ ਪਤਾ ਨਹੀਂ ਹੋਊਗਾ ਕਿ ਨਹੀਂ ਹੋਊਗਾ, ਪਤਾ ਨਹੀਂ ਪ੍ਰਾਰਥਨਾ ਸੁਣੀ ਜਾਣੀ ਕਿ ਨਹੀਂ ਸੁਣੀ ਜਾਣੀ, ਪਤਾ ਨਹੀਂ ਪਰਮੇਸ਼ਵਰ ਹੈ ਕਿ ਨਹੀਂ ਹੈ। ਜਦੋਂ ਪਤਾ ਨਹੀਂ ਵਾਲਾ ਕੰਮ ਹੁੰਦਾ ਆ, ਉਦੋਂ ਕੋਈ ਕੰਮ ਨਹੀਂ ਹੁੰਦਾ। ਪਰ ਜਦੋਂ ਤੁਸੀਂ ਅੰਦਰੋਂ ਦ੍ਰਿੜ ਹੁੰਦੇ ਆ, ਤੁਹਾਡਾ ਸੰਕਲਪ ਮਜ਼ਬੂਤ ਹੁੰਦਾ ਆ, ਫੇਰ ਕੰਮ ਹੁੰਦਾ ਹੀ ਆ। ਹਾਲੇਲੂਇਆ। ਸੋ ਅੱਜ ਆਪਾਂ ਇਸ ਵਿਸ਼ੇ ਤੇ ਗੱਲ ਕਰਦੇ ਆ ਕਿ ਜੇਕਰ ਅੱਜ ਅਸੀਂ ਪਰਮੇਸ਼ਵਰ ਜੀ ਦੇ ਕੋਲੋਂ ਸ਼ਿਫਾ ਲੈਣੀ ਆ, ਛੁਟਕਾਰਾ ਲੈਣਾ ਆ, ਬਰਕਤ ਲੈਣੀ ਆ, ਆਪਣੀ ਸਮੱਸਿਆ ਦਾ ਹੱਲ ਪਾਉਣਾ ਆ, ਜਾਂ ਪਵਿੱਤਰ ਆਤਮਾ ਦੇ ਵਿੱਚ, ਆਤਮਿਕ ਵਰਦਾਨਾਂ ਦੇ ਵਿੱਚ, ਆਤਮਿਕ ਫਲ ਦੇ ਵਿੱਚ ਅਸੀਂ ਹੋਰ ਵਧਣਾ ਆ, ਤਾਂ ਫਿਰ ਸਾਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਕੋਲੋਂ ਸਿੱਖਿਆ ਲੈਣ ਦੀ ਜ਼ਰੂਰਤ ਹੈ। ਹਾਲੇਲੂਇਆ। ਤੇ ਅੱਜ ਦਾ ਵਿਸ਼ਾ ਆ ਕਿ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਮੇਰੇ ਕੋਲੋਂ ਸਿੱਖੋ। ਤੁਹਾਨੂੰ ਪਤਾ ਇਸ ਗੱਲ ਦਾ? ਪਵਿੱਤਰ ਬਾਈਬਲ ਦੇ ਵਿੱਚ ਬਹੁਤ ਵਾਰੀ ਪ੍ਰਭੂ ਯਿਸੂ ਮਸੀਹ ਜੀ ਨੇ ਨਵੇਂ ਨੇਮ ਦੇ ਵਿੱਚ ਕਿਹਾ ਮੇਰੇ ਕੋਲੋਂ ਸਿੱਖੋ, ਮੇਰੇ ਵਰਗੇ ਬਣੋ, ਜਿੱਦਾਂ ਮੈਂ ਕਰਦਾ ਉਦਾਂ ਕਰੋ। ਉਹਨਾਂ ਚੋਂ ਅਸੀਂ ਕੁਝ ਰੈਫਰੈਂਸ ਜਿਹੜੇ ਆ ਉਹ ਅਸੀਂ ਦੇਖਾਂਗੇ ਕਿ ਸਾਨੂੰ ਕਿਹੜੀਆਂ ਚੀਜ਼ਾਂ ਆ ਜਿਹੜੀਆਂ ਫੋਲੋ ਕਰਨ ਦੀ ਜ਼ਰੂਰਤ ਆ, ਤਾਂ ਜੋ ਅਸੀਂ ਅੱਗੇ ਵਧ ਸਕੀਏ, ਤਾਂ ਜੋ ਸਾਡੇ ਜੀਵਨ ਦੇ ਵਿੱਚ ਅਸੀਂ ਪਰਮੇਸ਼ਵਰ ਜੀ ਦੀ ਮਹਿਮਾ ਨੂੰ ਦੇਖ ਸਕੀਏ। ਕਿਉਂਕਿ ਬਹੁਤ ਸਾਰੇ ਕੰਮ ਇਹੋ ਜਿਹੇ ਆ ਸਾਡੇ ਜੀਵਨ ਦੇ ਵਿੱਚ ਜਿਹੜੇ ਅਸੀਂ ਕਰਦੇ ਆ, ਸਾਨੂੰ ਲੱਗਦਾ ਕਿ ਅਸੀਂ ਪੜ੍ਹੇ ਲਿਖੇ ਆ, ਅਸੀਂ ਮਾਡਰਨ ਲੋਕ ਆ, ਅਸੀਂ ਐਜੂਕੇਸ਼ਨਲ ਜਮਾਤ ਆ, ਤੇ ਇਹ ਜਿਹੜੇ ਕੰਮ ਆ ਇਹ ਸਾਡੀ ਉੱਚੀ ਸਿੱਖਿਆ ਨੂੰ ਜਿਹੜਾ ਆ ਪ੍ਰਗਟ ਕਰਦੇ ਆ, ਜਦ ਕਿ ਉਹ ਸਾਨੂੰ ਸਵਰਗ ਦੇ ਰਾਹ ਤੋਂ ਲਾਹ ਸਿੱਟਦੇ ਆ। ਸਾਨੂੰ ਸਮਝਣਾ ਆ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇਸ ਸੰਸਾਰ ਦੇ ਵਿੱਚ ਹੋ ਰਹੀਆਂ ਆ, ਉਹਨਾਂ ਵਿੱਚੋਂ ਕਿਹੜੀਆਂ ਚੀਜ਼ਾਂ ਦੇ ਵਿੱਚ ਅਸੀਂ ਹਿੱਸਾ ਲੈਣਾ ਹੈ ਤੇ ਕਿਹੜੀਆਂ ਚੀਜ਼ਾਂ ਦੇ ਵਿੱਚ ਨਹੀਂ ਲੈਣਾ। ਬਹੁਤ ਨਵੀਆਂ ਚੀਜ਼ਾਂ ਹੋ ਰਹੀਆਂ, ਬਹੁਤ ਪੁਰਾਣੀਆਂ ਚੀਜ਼ਾਂ ਚੱਲ ਰਹੀਆਂ ਆ, ਪਰ ਸਾਰੀਆਂ ਲਾਭ ਦੀਆਂ ਨਹੀਂ ਆ, ਸਾਰੀਆਂ ਸਾਡੇ ਲਈ ਨਹੀਂ ਆ। ਅਸੀਂ ਸਿਰਫ ਉਹਨਾਂ ਹੀ ਚੀਜ਼ਾਂ ਦੇ ਵਿੱਚ ਹਿੱਸਾ ਲੈਣਾ ਆ ਜਿਹੜੀਆਂ ਸਾਡੀ ਆਤਮਿਕ ਤਰੱਕੀ ਦੇ ਵਿੱਚ ਰੁਕਾਵਟ ਨਹੀਂ ਬਣਦੀਆਂ, ਜਿਹੜੀਆਂ ਸਾਨੂੰ ਪਾਪ ਵੱਲ ਨੂੰ ਨਹੀਂ ਲੈ ਕੇ ਜਾਂਦੀਆਂ। ਹਾਲੇਲੂਇਆ। ਆਓ ਆਪਾਂ ਦੇਖਦੇ ਹਾਂ ਨਵੇਂ ਨੇਮ ਦੇ ਵਿੱਚ ਮੱਤੀ ਦੀ ਪੁਸਤਕ ਉਹਦਾ 11 ਨੰਬਰ ਅਧਿਆਇ ਉਹਦੀ 28 ਤੋਂ 30 ਨੰਬਰ ਪੰਕਤੀ ਦੇ ਵਿੱਚ ਇੱਥੇ ਲਿਖਿਆ ਆ, ਹੇ ਸਾਰੇ ਥੱਕੇ ਹੋਇਓ ਅਤੇ ਭਾਰ ਹੇਠ ਦੱਬੇ ਹੋਇਓ, ਮੇਰੇ ਕੋਲ ਆਓ ਤਾਂ ਮੈਂ ਤੁਹਾਨੂੰ ਆਰਾਮ ਦਿਆਂਗਾ। ਹਾਲੇਲੂਇਆ। ਮੇਰਾ ਜੂਲਾ ਆਪਣੇ ਉੱਤੇ ਲੈ ਲਵੋ ਅਤੇ ਮੈਥੋਂ ਸਿੱਖੋ। ਇੱਥੇ ਪ੍ਰਭੂ ਯਿਸੂ ਮਸੀਹ ਜੀ ਨੇ ਕੀ ਕਿਹਾ ਆ? ਮੈਥੋਂ ਸਿੱਖੋ। ਮੇਰਾ ਜੂਲਾ ਆਪਣੇ ਉੱਤੇ ਲੈ ਲਵੋ ਅਤੇ ਮੈਥੋਂ ਸਿੱਖੋ, ਕਿਉਂ ਜੋ ਮੈਂ ਕੋਮਲ ਅਤੇ ਮਨ ਦਾ ਗਰੀਬ ਹਾਂ, ਅਤੇ ਤੁਸੀਂ ਆਪਣੇ ਜੀਆਂ ਵਿੱਚ ਆਰਾਮ ਪਾਓਗੇ, ਕਿਉਂ ਜੋ ਮੇਰਾ ਜੂਲਾ ਹੌਲਾ ਅਤੇ ਮੇਰਾ ਭਾਰ ਹਲਕਾ ਹੈ। ਹਾਲੇਲੂਇਆ। ਇੱਥੇ ਪ੍ਰਭੂ ਯਿਸੂ ਮਸੀਹ ਉਹਨਾਂ ਸਾਰਿਆਂ ਨੂੰ ਸੱਦਾ ਦੇ ਰਹੇ ਆ ਜਿਹੜੇ ਕਹਿੰਦੇ ਅਸੀਂ ਥੱਕ ਚੁੱਕੇ ਆ, ਅਸੀਂ ਹਾਰ ਚੁੱਕੇ ਆ, ਹੁਣ ਸਾਡੇ ਮਸਲੇ ਦਾ ਕੋਈ ਹੱਲ ਨਹੀਂ ਹੋ ਸਕਦਾ। ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਹਾਰ ਮੰਨ ਲਈ, ਪਰੇਸ਼ਾਨ ਹੋ ਚੁੱਕੇ, ਚਾਹੇ ਬਿਮਾਰੀਆਂ ਤੋਂ, ਚਾਹੇ ਕਰਜ਼ਿਆਂ ਤੋਂ, ਬਹੁਤ ਸਾਰੇ ਆਪਣੇ ਹੀ ਸੁਭਾਅ ਤੋਂ, ਬੁਰੀਆਂ ਆਦਤਾਂ ਤੋਂ। ਕਈਆਂ ਨੂੰ ਇਹੋ ਜਿਹੀਆਂ ਆਦਤਾਂ ਪਈਆਂ ਜਿਨ੍ਹਾਂ ਨੂੰ ਉਹ ਛੱਡਣਾ ਤਾਂ ਚਾਹੁੰਦੇ ਆ, ਪਰ ਬਹੁਤ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਉਹਨਾਂ ਤੋਂ ਛੁੱਟ ਨਹੀਂ ਰਹੀਆਂ। ਕਈ ਇਹੋ ਜਿਹੇ ਨਸ਼ਿਆਂ ਦੇ ਆਦੀ ਹੋ ਚੁੱਕੇ ਆ, ਉਹ ਜਾਣਦੇ ਆ ਕਿ ਇਹ ਨਸ਼ੇ ਸਰੀਰਕ ਤੌਰ ਤੇ ਵੀ ਉਹਨਾਂ ਦਾ ਨੁਕਸਾਨ ਕਰ ਰਹੇ ਆ, ਉਹਨਾਂ ਦੇ ਪਰਿਵਾਰ ਨਸ਼ੇ ਦਾ ਕਰਕੇ ਟੁੱਟ ਰਹੇ ਆ, ਉਹਨਾਂ ਦੀ ਜੌਬ ਤੋਂ ਉਹਨਾਂ ਨੂੰ ਨਸ਼ੇ ਦਾ ਕਰਕੇ ਕੱਢ ਦਿੱਤਾ ਗਿਆ ਆ, ਨਸ਼ਿਆਂ ਦਾ ਕਰਕੇ ਉਹਨਾਂ ਦੇ ਆਪਣੇ ਮਾਤਾ-ਪਿਤਾ ਉਹਨਾਂ ਨੂੰ ਝੱਲਣ ਦੇ ਲਈ ਤਿਆਰ ਨਹੀਂ ਆ। ਉਹ ਨਸ਼ਾ ਛੱਡਣਾ ਚਾਹੁੰਦੇ ਆ ਪਰ ਉਹਨਾਂ ਤੋਂ ਛੁੱਟ ਨਹੀਂ ਰਿਹਾ। ਹੋਰ ਵੀ ਇਦਾਂ ਦੀਆਂ ਬਹੁਤ ਸਾਰੀਆਂ ਆਦਤਾਂ, ਕਿਸੇ ਨੂੰ ਝੂਠ ਬੋਲਣ ਦੀ ਆਦਤ ਆ, ਕਿਸੇ ਨੂੰ ਚੋਰੀ ਕਰਨ ਦੀ ਆਦਤ ਆ, ਕਿਸੇ ਨੂੰ ਲੜਾਈ ਝਗੜਾ ਕਰਨ ਦੀ ਆਦਤ ਆ, ਕਈ ਤਰ੍ਹਾਂ ਦੀਆਂ ਬੁਰੀਆਂ ਆਦਤਾਂ ਆ ਜਿਹੜੀਆਂ ਮਨੁੱਖਾਂ ਨੂੰ ਪਤਾ ਆ ਕਿ ਇਹ ਮੇਰੇ ਜੀਵਨ ਦੇ ਵਿੱਚ ਗਲਤ ਆਦਤ ਆ। ਔਰ ਕਈ ਵਾਰੀ ਉਹ ਟਰਾਈ ਕਰਦੇ ਆ ਕਿ ਉਹ ਇਸ ਆਦਤ ਨੂੰ ਰਿਪੀਟ ਨਾ ਕਰਨ, ਉਹ ਇਸ ਆਦਤ ਨੂੰ ਦੁਬਾਰਾ ਆਪਣੇ ਜੀਵਨ ਦੇ ਵਿੱਚ ਨਾ ਲਿਆਉਣ, ਉਹ ਤੋਂ ਛੁੱਟਣਾ ਚਾਹੁੰਦੇ ਆ ਪਰ ਛੁੱਟ ਨਹੀਂ ਪਾ ਰਹੇ, ਹਾਰ ਮੰਨ ਚੁੱਕੇ ਆ। ਕਈਆਂ ਨੂੰ ਗਾਲੀ ਗਲੋਚ ਕਰਨ ਦੀ ਆਦਤ ਆ, ਬਹੁਤ ਤਰ੍ਹਾਂ ਦੀਆਂ ਬੁਰੀਆਂ ਆਦਤਾਂ ਆ। ਕਈਆਂ ਦੇ ਉੱਤੇ ਕਰਜ਼ੇ ਦੇ ਬੋਝ ਆ, ਕਈਆਂ ਦੇ ਉੱਤੇ ਦੁੱਖਾਂ ਦੇ ਬੋਝ ਆ। ਕਈ ਪਰੇਸ਼ਾਨ ਆ ਕਿ ਉਹਨਾਂ ਦੇ ਘਰਾਂ ਦੇ ਵਿੱਚ ਤਲਾਕ ਹੀ ਹੋਈ ਜਾ ਰਹੇ ਆ। ਕਿ ਬਹੁਤ ਸਾਰੀਆਂ ਫੈਮਲੀਆਂ ਮਿਲਦੀਆਂ, ਉਹਨਾਂ ਦੇ ਘਰਾਂ ਦੇ ਵਿੱਚ ਪਹਿਲਾਂ ਮਾਤਾ ਪਿਤਾ ਦਾ ਤਲਾਕ ਹੋਇਆ, ਫਿਰ ਉਹਨਾਂ ਦੀਆਂ ਬੇਟੀਆਂ ਦਾ ਤਲਾਕ ਹੋਇਆ, ਫਿਰ ਉਹਨਾਂ ਦੀਆਂ ਪੋਤੀਆਂ ਦਾ ਤਲਾਕ ਹੋਇਆ। ਇਸੇ ਤਰ੍ਹਾਂ ਕਈਆਂ ਦੇ ਘਰਾਂ ਦੇ ਵਿੱਚ ਲੜਕੇ ਵਾਲੀ ਸਾਈਡ ਤੋਂ ਇਹ ਚੀਜ਼ਾਂ ਹੋਣ ਡਈਆਂ। ਕਈਆਂ ਦੇ ਘਰਾਂ ਦੇ ਵਿੱਚ 6-6 ਪੁਸ਼ਤਾਂ ਹੋ ਗਈਆਂ, ਲੋਕੀ ਕੈਂਸਰ ਦੇ ਨਾਲ ਮਰ ਰਹੇ ਆ। ਕਈਆਂ ਦੇ ਘਰਾਂ ਦੇ ਵਿੱਚ ਕਿਡਨੀਜ਼ ਦੀਆਂ ਪ੍ਰੋਬਲਮ ਜਿਹੜੀਆਂ ਆ, ਉਹ ਸਾਰੇ ਸਾਰੇ ਫੈਮਿਲੀ ਨੂੰ ਜਿਹੜਾ ਹੈ ਉਹ ਕਿਡਨੀ ਦੀ ਪ੍ਰੋਬਲਮ ਹੋ ਰਹੀ। ਕਈਆਂ ਦੀ ਫੈਮਿਲੀ ਦੇ ਵਿੱਚ ਗਠੀਏ ਦੀ ਜਿਹੜੀ ਸਮੱਸਿਆ ਆ ਉਹ ਚੱਲ ਰਹੀ ਆ ਕਿ ਪਹਿਲਾਂ ਦਾਦੇ ਨੂੰ ਸੀ ਜਾਂ ਦਾਦੀ ਨੂੰ ਸੀ, ਫਿਰ ਅਗਲੀ ਪੁਸ਼ਤ ਨੂੰ ਹੋ ਗਿਆ, ਫਿਰ ਉਦੋਂ ਅੱਗੇ ਜਿਹੜੇ ਗ੍ਰੈਂਡ ਚਿਲਡਰਨ ਆ ਉਹਨਾਂ ਨੂੰ ਹੋ ਗਿਆ, ਪੋਤੇ ਪੋਤੀਆਂ ਨੂੰ ਹੋ ਗਿਆ। ਤਾਂ ਜਨਰੇਸ਼ਨਲ ਕਰਸ ਜਿਹਨੂੰ ਕਹਿ ਸਕਦੇ ਆ, ਜੱਦੀ ਪੁਸ਼ਤੀ ਤੁਰੇ ਆਉਂਦੇ ਹੋਏ ਸਰਾਪ। ਕਈਆਂ ਦੇ ਪਰਿਵਾਰਾਂ ਦੇ ਵਿੱਚ 7-7 ਪੀੜ੍ਹੀਆਂ ਤੋਂ ਕਰਜ਼ਾ ਹੀ ਨਹੀਂ ਲੱਥਿਆ। ਕਈਆਂ ਦੇ ਪਰਿਵਾਰਾਂ ਦੇ ਵਿੱਚ ਜਵਾਨ ਮੌਤਾਂ ਹੀ ਹੋਈ ਜਾ ਰਹੀਆਂ ਆ ਕਿ ਮੌਤ ਨੇ ਲੀਹ ਪਾਈ ਹੋਈ ਆ, ਆਦਮੀ ਨਹੀਂ ਬਚ ਰਹੇ ਉਹਨਾਂ ਦੇ ਪਰਿਵਾਰਾਂ ਦੇ ਵਿੱਚ। ਕਈਆਂ ਦੇ ਪਰਿਵਾਰਾਂ ਦੇ ਵਿੱਚ ਉਹਨਾਂ ਦੀ ਜਨਰੇਸ਼ਨ ਅੱਗੇ ਵਧੇ, ਮੇਲ ਚਾਈਲਡ ਨਹੀਂ ਪੈਦਾ ਹੋ ਰਿਹਾ, ਮੁੰਡਾ ਨਹੀਂ ਪੈਦਾ ਹੋ ਰਿਹਾ। ਤਾਂ ਕਈ ਤਰ੍ਹਾਂ ਦੇ ਸਰਾਪ ਆ, ਬਹੁਤ ਤਰ੍ਹਾਂ ਦੇ ਸਰਾਪ ਆ। ਬਹੁਤ ਸਾਰੇ ਲੋਕ ਇਹਨਾਂ ਚੀਜ਼ਾਂ ਦੇ ਬੋਝ ਹੇਠ ਆ। ਤਾਂ ਪ੍ਰਭੂ ਯਿਸੂ ਮਸੀਹ ਜੀ ਉਹਨਾਂ ਸਾਰੇ ਲੋਕਾਂ ਨੂੰ ਸੱਦਾ ਦਿੰਦੇ ਆ ਜਿਹੜੇ ਥੱਕ ਚੁੱਕੇ ਆਪਣੀਆਂ ਪਰੇਸ਼ਾਨੀਆਂ ਤੋਂ, ਹਾਰ ਚੁੱਕੇ। ਕਹਿੰਦਾ ਹੇ ਥੱਕੇ ਮਾਂਦੇ ਤੇ ਬੋਝ ਹੇਠਾਂ ਦੱਬੇ ਹੋਏ ਹੋ, ਭਾਰ ਹੇਠਾਂ ਦੱਬੇ ਹੋਏ ਹੋ। ਜਿੰਨੇ ਵੀ ਥੱਕੇ ਹੋਏ ਆ, ਭਾਰ ਹੇਠ ਦੱਬੇ ਹੋਏ ਆ, ਕਹਿੰਦਾ ਮੇਰੇ ਕੋਲ ਆਓ। ਚਾਹੇ ਬਿਮਾਰੀਆਂ ਦਾ ਭਾਰ ਆ, ਚਾਹੇ ਕਿਸੇ ਵੀ ਤਰੀਕੇ ਦਾ ਭਾਰ ਆ, ਪ੍ਰਭੂ ਪਰਮੇਸ਼ਵਰ ਜੀ ਤੁਹਾਨੂੰ ਸੱਦਾ ਦੇ ਰਹੇ ਆ, ਕਹਿੰਦੇ ਮੇਰੇ ਕੋਲ ਆਓ ਤਾਂ ਮੈਂ ਤੁਹਾਨੂੰ ਆਰਾਮ ਦਿਆਂਗਾ। ਤਾਂ ਲਿਖਿਆ ਤਾਂ ਮੈਂ ਤੁਹਾਨੂੰ ਆਰਾਮ ਦਿਆਂਗਾ। ਕਿੱਥੇ ਆਉਣਾ ਪੈਣਾ ਆ? ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਉਣਾ ਪੈਣਾ ਆ। ਤੁਹਾਨੂੰ ਪਰਮੇਸ਼ਵਰ ਜੀ ਦੇ ਨੇੜੇ ਜਾਣਾ ਪੈਣਾ ਆ। ਉਹ ਅਵੇਲੇਬਲ ਆ, ਪਰਮੇਸ਼ਵਰ ਮੌਜੂਦ ਆ, ਪਰ ਤੁਹਾਨੂੰ ਪਰਮੇਸ਼ਵਰ ਦੇ ਵੱਲ ਨੂੰ ਜਾਣਾ ਪੈਣਾ ਹੈ। ਤੁਹਾਨੂੰ ਆਪਣੇ ਕਾਊਚ ਚੋਂ ਨਿਕਲਣਾ ਪੈਣਾ ਆ, ਤੁਹਾਨੂੰ ਆਪਣੇ ਜੁੱਲੇ ਬਿਸਤਰੇ ਚੋਂ ਨਿਕਲਣਾ ਪੈਣਾ, ਆਪਣੇ ਘਰੋਂ ਨਿਕਲਣਾ ਪੈਣਾ, ਤੁਹਾਨੂੰ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਣ ਕੇ ਸਮਰਪਣ ਕਰਨਾ ਪੈਣਾ ਆ। ਤੁਹਾਨੂੰ ਕਹਿਣਾ ਪੈਣਾ ਆ ਇਹ ਕਿ ਪ੍ਰਭੂ ਮੈਂ ਦੁਖੀ ਆ, ਪ੍ਰਭੂ ਮੈਂ ਲਾਚਾਰ ਆ, ਪ੍ਰਭੂ ਮੈਂ ਪਾਪ ਦੇ ਗੁਨਾਹ ਦੇ ਹੇਠ ਦੱਬਿਆ ਹੋਇਆ ਆ। ਤੁਹਾਨੂੰ ਪਹਿਲ ਕਰਨੀ ਪੈਣੀ ਆ। ਤੁਹਾਡੇ ਨਾਲੋਂ ਵੀ ਪਹਿਲ ਪ੍ਰਭੂ ਯਿਸੂ ਮਸੀਹ ਜੀ ਨੇ ਆਲਰੇਡੀ ਕਰ ਦਿੱਤੀ ਆ। ਤੁਹਾਡੇ ਗੁਨਾਹਾਂ ਦੇ ਬਦਲੇ ਪ੍ਰਭੂ ਯਿਸੂ ਮਸੀਹ ਜੀ ਸਲੀਬ ਦੇ ਉੱਤੇ ਬਲੀਦਾਨ ਹੋ ਚੁੱਕੇ ਆ। ਹੁਣ ਇਸ ਵੇਲੇ ਪਹਿਲ ਤੁਹਾਨੂੰ ਕਰਨੀ ਪੈਣੀ ਆ। ਪ੍ਰਭੂ ਯਿਸੂ ਜੀ ਨੇ ਹਜ਼ਾਰਾਂ ਸਾਲ ਪਹਿਲਾਂ ਤੁਹਾਡੇ ਲਈ ਇੰਤਜ਼ਾਮ ਕਰ ਦਿੱਤਾ, ਪਰ ਉਹਨਾਂ ਲਈ ਜਿਹੜੇ ਅੱਜ ਉਸ ਬਲੀਦਾਨ ਨੂੰ ਮੰਨਣ ਕਿ ਉਹ ਮੇਰੇ ਕਰਕੇ ਹੋਇਆ ਹੈ, ਮੇਰੇ ਗੁਨਾਹ ਦਾ ਕਰਕੇ ਹੋਇਆ, ਮੇਰੀ ਬਿਮਾਰੀ ਦਾ ਕਰਕੇ ਹੋਇਆ, ਮੈਨੂੰ ਸਰਾਪ ਤੋਂ ਛੁਡਾਉਣ ਦੇ ਲਈ, ਬਚਾਉਣ ਦੇ ਲਈ ਹੋਇਆ, ਉਹਨਾਂ ਦੇ ਲਈ।
ਤਾਂ ਅੱਜ ਚਾਹੇ ਤੁਸੀਂ ਆਫਲਾਈਨ ਸੁਣ ਰਹੇ ਆ, ਚਾਹੇ ਤੁਸੀਂ ਆਨਲਾਈਨ ਸੁਣ ਰਹੇ ਆ, ਤੁਹਾਨੂੰ ਬਹੁਤ ਸਾਰੇ ਲੋਕ ਆ, ਦੇਖੋ ਤੁਸੀਂ ਇੱਥੇ ਬੈਠੇ ਹੋਏ ਆ ਸਾਹਮਣੇ, ਪਰ ਫਿਰ ਵੀ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਨਹੀਂ ਹੋ ਸਕਦੇ ਜਿੰਨੀ ਦੇਰ ਤੱਕ ਤੁਹਾਡਾ ਤਨ ਤੇ ਮਨ ਦੋਨੋਂ ਹਾਜ਼ਰ ਨਹੀਂ ਹੈ। ਮੂਕ ਦਰਸ਼ਕ ਬਣ ਕੇ ਬੈਠਣ ਦੇ ਨਾਲ ਬਰਕਤ ਨਹੀਂ ਮਿਲਦੀ, ਚੁੱਪ ਕਰਕੇ ਦੇਖਣ ਦੇ ਨਾਲ ਕਿਰਪਾ ਨਹੀਂ ਹੋਣੀ। ਤੁਹਾਨੂੰ ਆਪਣਾ ਦਿਲ, ਆਪਣਾ ਮਨ, ਆਪਣਾ ਹਿਰਦੇ, your own heart, ਤੁਹਾਨੂੰ ਪਰਮੇਸ਼ਵਰ ਨੂੰ ਸਮਰਪਿਤ ਕਰਨਾ ਪੈਣਾ ਹੈ। ਤੁਹਾਨੂੰ ਦਿਲ ਦੇਣਾ ਪੈਣਾ ਹੈ ਪ੍ਰਭੂ ਨੂੰ ਕਿ ਪ੍ਰਭੂ ਜੀ, ਆ ਮੇਰਾ ਦਿਲ ਆ, ਦੇਖੋ ਇਸ ਦਿਲ ਨੂੰ ਫੋਲੋ, ਇਸ ਦਿਲ ਦੇ ਵਿੱਚ ਕਿੰਨੇ ਦੁੱਖ ਭਰੇ ਹੋਏ ਆ, ਇਸ ਦਿਲ ਦੇ ਵਿੱਚ ਕਿੰਨੇ ਪਾਪ ਭਰੇ ਹੋਏ ਆ, ਇਸ ਦਿਲ ਦੇ ਵਿੱਚ ਕਿੰਨੇ ਬੋਝ ਆ ਪ੍ਰਭੂ, ਇਸ ਦਿਲ ਦੇ ਵਿੱਚ ਕਿੰਨੇ ਰੋਣੇ ਧੋਣੇ ਆ ਪ੍ਰਭੂ, ਤੁਸੀਂ ਇਸ ਦਿਲ ਨੂੰ ਦੇਖੋ। ਔਰ ਅੱਜ ਇਹ ਦਿਲ ਮੈਂ ਵਾਪਸ ਨਹੀਂ ਲੈ ਕੇ ਜਾਣਾ, ਇਹ ਦਿਲ ਮੈਂ ਤੁਹਾਨੂੰ ਦੇ ਕੇ ਜਾ ਰਿਹਾ, ਕਿਉਂਕਿ ਇਹ ਦਿਲ ਮੈਨੂੰ ਬਾਰ-ਬਾਰ ਦੁੱਖ ਦਿੰਦਾ ਆ। ਅੱਜ ਆਪਣਾ ਦਿਲ ਦੇ ਦਿਓ ਪਰਮੇਸ਼ਵਰ ਨੂੰ। ਔਰ ਤੁਹਾਨੂੰ ਪਤਾ, ਉਹ ਕਦੀ ਉਧਾਰ ਨਹੀਂ ਰੱਖਣ ਵਾਲਾ ਪਰਮੇਸ਼ਵਰ ਨਹੀਂ, ਉਹ ਕਿਸੇ ਦਾ ਉਧਾਰ ਨਹੀਂ ਰੱਖਦਾ। ਜਦੋਂ ਤੁਸੀਂ ਆਪਣਾ ਦਿਲ ਪਰਮੇਸ਼ਵਰ ਨੂੰ ਦਿਓਗੇ ਨਾ, ਤਾਂ ਪਰਮੇਸ਼ਵਰ ਜੀ ਆਪਣਾ ਦਿਲ ਤੁਹਾਨੂੰ ਦੇਣਗੇ। ਹਾਲੇਲੂਇਆ। ਕਹਿੰਦਾ ਮੈਂ ਤੁਹਾਡੇ ਵਿੱਚੋਂ ਪੱਥਰ ਦਾ ਦਿਲ ਕੱਢਾਂਗਾ ਤੇ ਮਾਸ ਦਾ ਦਿਲ ਤੁਹਾਨੂੰ ਦਿਆਂਗਾ। ਹਾਲੇਲੂਇਆ। ਉਹ ਦਿਲ ਜਿਹੜਾ ਕਿਰਪਾ ਤੇ ਸੱਚਾਈ ਦੇ ਨਾਲ ਭਰਪੂਰ ਆ, ਉਹ ਦਿਲ ਜਿਹਦੇ ਅੰਦਰ ਆਰਾਮ ਤੇ ਸ਼ਾਂਤੀ ਆ, ਉਹ ਦਿਲ ਜਿਹਦੇ ਅੰਦਰ ਆਨੰਦ ਆ, ਉਹ ਦਿਲ ਜਿਹੜਾ ਪਰਮੇਸ਼ਵਰ ਦੀ ਮਹਿਮਾ ਵਾਲਾ ਆ। ਹਾਲੇਲੂਇਆ। ਉਹ ਦਿਲ ਜਿਹਦੇ ਅੰਦਰ ਕੋਈ ਪਾਪ ਨਹੀਂ ਆ। ਸੋ ਅਗਰ ਅੱਜ ਤੁਹਾਡੇ ਜੀਵਨ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਮਸਲਾ ਆ ਜਿਹੜਾ ਤੁਹਾਨੂੰ ਦੁੱਖ ਦੇ ਰਿਹਾ ਆ, ਜਿਹੜਾ ਤੁਹਾਨੂੰ ਪਰੇਸ਼ਾਨ ਕਰ ਰਿਹਾ ਆ, ਤੁਸੀਂ ਇਹ ਪਰਵਾਹ ਨਾ ਕਰੋ ਤੁਹਾਡਾ ਗੁਆਂਢੀ ਤੁਹਾਨੂੰ ਕੀ ਕਹੂਗਾ। ਜੇ ਤੁਹਾਡਾ ਗੁਆਂਢੀ ਇੰਨਾ ਹੀ ਤੁਹਾਡਾ ਹੇਜਲਾ ਆ, ਤੁਹਾਡੇ ਨਾਲ ਇੰਨਾ ਹੀ ਪ੍ਰੇਮ ਕਰਦਾ ਆ, ਫਿਰ ਕਿਉਂ ਨਹੀਂ ਉਹ ਤੁਹਾਡੇ ਦੁੱਖ ਨੂੰ ਦੂਰ ਕਰਦਾ? ਕਿਉਂ ਨਹੀਂ ਤੁਹਾਡੇ ਮਸਲੇ ਨੂੰ ਹੱਲ ਕਰ ਰਿਹਾ? ਕਿਉਂ ਨਹੀਂ ਤੁਹਾਨੂੰ ਭੁੱਖੇ ਮਰਦਿਆਂ ਨੂੰ ਉਹ ਹਰ ਮਹੀਨੇ ਕੁਇੰਟਲ ਦਾਣੇ ਦੇ ਕੇ ਜਾ ਰਿਹਾ? ਕਿਉਂ ਨਹੀਂ ਤੁਹਾਨੂੰ ਰਾਸ਼ਨ ਦੀ ਸਪਲਾਈ ਹੋ ਰਹੀ? ਅਗਰ ਤੁਹਾਨੂੰ ਅੱਜ ਕੋਈ 10 ਰੁਪਏ ਦੀ ਮਦਦ ਕਰੂਗਾ ਨਾ ਇਨਸਾਨ, ਤੇ 10 ਦਿਨਾਂ ਬਾਅਦ ਉਹ ਜ਼ਰੂਰ ਤੁਹਾਨੂੰ ਸੁਣਾ ਦੂਗਾ ਮੌਕਾ ਮਿਲਣ ਤੇ ਕਿ ਚੇਤੇ ਆ ਤੈਨੂੰ ਮੈਂ ਇੰਨੇ ਮਦਦ ਕੀਤੀ ਸੀ ਤੇਰੀ ਮੈਂ। ਪਰ ਉਹ ਸਰਵ ਸ਼ਕਤੀਮਾਨ ਪਰਮੇਸ਼ਵਰ, ਹਰ ਰੋਜ਼ ਸਾਨੂੰ ਮੁਹੱਈਆ ਕਰਨ ਵਾਲਾ ਪਰਮੇਸ਼ਵਰ ਆ, ਇੱਕ ਦਿਨ ਵੀ ਜ਼ਿੰਦਗੀ ਦੇ ਵਿੱਚ ਕਦੀ ਉਲਾਮਾ ਨਹੀਂ ਦਿੰਦਾ।
ਹਾਲੇਲੂਇਆ। ਇਸ ਲਈ ਸਾਨੂੰ ਉਸ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਉਣ ਦੀ ਜ਼ਰੂਰਤ ਆ ਜਿਹੜਾ ਪਰਮੇਸ਼ਵਰ ਦਿੰਦਾ ਆ ਬਿਨਾਂ ਉਲਾਮੇ ਦੇ। ਹਾਲੇਲੂਇਆ। ਬਹੁਤ ਸਾਰੇ ਲੋਕ ਨਿਕਲਣਾ ਚਾਹੁੰਦੇ ਆ ਆਪਣੇ ਘਰ ਦੇ ਵਿੱਚੋਂ, ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਉਣਾ ਚਾਹੁੰਦੇ ਆ, ਪਰ ਉਹਨਾਂ ਨੂੰ ਇੱਕੋ ਹੀ ਸ਼ਰਮਿੰਦਗੀ ਮਾਰੀ ਜਾ ਰਹੀ ਆ ਕਿ ਜੇ ਅਸੀਂ ਚਰਚ ਨੂੰ ਗਏ, ਜੇ ਅਸੀਂ ਪ੍ਰਭੂ ਯਿਸੂ ਮਸੀਹ ਜੀ ਨੂੰ ਮੁਕਤੀਦਾਤਾ ਮੰਨ ਲਿਆ, ਜੇ ਅਸੀਂ ਸਾਨੂੰ ਕਿਸੇ ਨੇ ਦੇਖ ਲਿਆ, ਚਰਚ ਦੇ ਵਿੱਚ ਦੇਖ ਲਿਆ, ਪ੍ਰਾਰਥਨਾ ਕਰਦਿਆਂ ਦੇਖ ਲਿਆ, ਲੋਕੀ ਸਾਨੂੰ ਕੀ ਕਹਿਣਗੇ? ਤੁਹਾਨੂੰ ਵਿਆਹਾਂ ਦੇ ਵਿੱਚ ਆਪਣੀਆਂ ਨੌਜਵਾਨ ਬੱਚਿਆਂ ਦੇ ਸਾਹਮਣੇ ਬੈਠ ਕੇ ਸ਼ਰਾਬ ਪੀਂਦਿਆਂ ਸ਼ਰਮ ਨਹੀਂ ਆਉਂਦੀ, ਤੁਹਾਨੂੰ ਪਰਮੇਸ਼ਵਰ ਦੇ ਕੋਲੇ ਆਉਣ ਤੋਂ ਸ਼ਰਮ ਆਉਂਦੀ ਹੈ। ਉਦੋਂ ਨਹੀਂ ਕਦੀ ਸੋਚਿਆ ਕਿ ਮੈਨੂੰ ਲੋਕੀ ਕੀ ਕਹਿਣਗੇ? ਇੱਥੇ ਮੇਰੇ ਭਰਾ ਦੀਆਂ ਵੀ ਬੇਟੀਆਂ, ਮੇਰੀਆਂ ਵੀ ਬੇਟੀਆਂ, ਮੇਰੇ ਭੈਣਾਂ ਭਰਾਵਾਂ ਦੀਆਂ, ਮੇਰੇ ਰਿਸ਼ਤੇਦਾਰਾਂ ਦੀਆਂ ਬੇਟੀਆਂ, ਉੱਥੇ ਔਰਤਾਂ ਨੱਚਦੀਆਂ, ਉਦੋਂ ਤੇ ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਕਿ ਇੱਥੇ ਮੇਰੇ ਦੇਰ ਵੀ ਦੇਖਦੇ, ਜੇਠ ਵੀ ਦੇਖਦੇ, ਸਹੁਰਾ ਵੀ ਦੇਖਦਾ, ਪਤਿਓਰੇ ਵੀ ਦੇਖਦੇ। ਉੱਥੇ ਤੇ ਕਦੀ ਸੰਗ ਨਹੀਂ ਆਈ, ਪਰ ਚਰਚ ਨੂੰ ਆਉਣ ਲੱਗਿਆ ਉਹਨਾਂ ਨੂੰ ਸੰਗ ਆਉਂਦੀ ਆ। ਕੀ ਤੁਹਾਨੂੰ ਇਹ ਇੰਨਾ ਬੁਰਾ ਕੰਮ ਲੱਗਦਾ ਆ? ਜਿਹੜੇ ਲੋਕਾਂ ਨੂੰ ਏਦਾਂ ਸੰਗ ਆਉਂਦੀ, ਉਹ ਕਦੀ ਜੀਵਨ ਦੇ ਵਿੱਚ ਗਵਾਹੀ ਦੇਣ ਵਾਲੇ ਨਹੀਂ ਹੋ ਸਕਦੇ। ਪਰ ਜੇ ਪਰਮੇਸ਼ਵਰ ਜੀ ਦੇ ਕੋਲੋਂ ਤੁਸੀਂ ਕੁਝ ਪ੍ਰਾਪਤ ਕਰਨਾ ਚਾਹੁੰਦੇ ਆ, ਪਰਮੇਸ਼ਵਰ ਜੀ ਤੋਂ ਤੁਸੀਂ ਕੁਝ ਲੈਣਾ ਚਾਹੁੰਦੇ ਆ, ਤੁਸੀਂ ਪਰਵਾਹ ਨਾ ਕਰੋ ਕੋਈ ਤੁਹਾਡੇ ਲਈ ਕੀ ਬੋਲ ਰਿਹਾ ਜਾਂ ਕੀ ਸੋਚ ਰਿਹਾ ਆ। ਤੁਸੀਂ ਆਪਣੀ ਸਿਚੁਏਸ਼ਨ ਨੂੰ ਲੈ ਕੇ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆ ਜਾਓ। ਆਪਣੇ ਜਿਸ ਵੀ ਹਾਲਾਤ ਦੇ ਵਿੱਚ ਆ, ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਓ। ਉਹ ਕਾਬਿਲ ਆ ਪਰਮੇਸ਼ਵਰ ਕਿ ਤੁਹਾਨੂੰ ਤੁਹਾਡੇ ਹਾਲਾਤਾਂ ਦੇ ਵਿੱਚੋਂ ਬਾਹਰ ਕੱਢੇ, ਤੁਹਾਡੇ ਹਾਲਾਤਾਂ ਨੂੰ ਬਦਲ ਦੇ ਔਰ ਤੁਹਾਨੂੰ ਮਹਿਮਾ ਦੀ ਗਵਾਹੀ ਦੇ ਨਾਲ ਖੜਿਆ ਕਰੇ। ਹਾਲੇਲੂਇਆ। ਚੋਰੀ ਦਾ ਡਰ ਆ, ਚੋਰੀ ਕਰਨ ਲੱਗਿਆਂ ਸ਼ਰਮ ਖਾਓ, ਪਾਪ ਕਰਨ ਲੱਗਿਆਂ ਸ਼ਰਮ ਖਾਓ, ਠੱਗੀ ਮਾਰਨ ਲੱਗਿਆਂ ਸ਼ਰਮ ਖਾਓ, ਕਿਸੇ ਦਾ ਰਿਸ਼ਤਾ ਤੋੜਨ ਲੱਗਿਆਂ ਸ਼ਰਮ ਖਾਓ, ਪਰਮੇਸ਼ਵਰ ਨੂੰ ਮੰਨਣ ਲੱਗਿਆਂ ਕਾਹਦੀ ਸ਼ਰਮ? ਕਿਸੇ ਨੂੰ ਭਾਨੀ ਮਾਰਦਿਆਂ ਤਾਂ ਸ਼ਰਮ ਨਹੀਂ ਆਉਂਦੀ। ਕਿਸੇ ਦਾ ਰਿਸ਼ਤਾ ਚੰਗੇ ਘਰ ਹੋ ਰਿਹਾ ਹੋਵੇ ਤਾਂ ਝੱਟ ਦੇਣੀ ਲੋਕੀ ਭਾਨੀ ਮਾਰ ਦਿੰਦੇ ਆ। ਕਿਸੇ ਦਾ ਕੰਮ ਕਿਤੇ ਬਣ ਰਿਹਾ ਹੋਵੇ, ਝੱਟ ਦੇਣੀ ਵਿਗਾੜਨ ਦੀ ਕੋਸ਼ਿਸ਼ ਕਰਦੇ ਆ। ਕਿਸੇ ਦੇ ਖੱਤੇ ਚੋਂ ਕੋਈ ਚੀਜ਼ ਚੋਰੀ ਚੱਕਣੀ, ਉਦੋਂ ਸ਼ਰਮ ਨਹੀਂ ਆਉਂਦੀ। ਗੁਆਂਢੀ ਦੇ ਘਰ ਦਾ ਬੂਹਾ ਖੁੱਲਾ ਰਹਿ ਜੇ, ਉਹਦੇ ਘਰ ਚੋਂ ਕੋਈ ਚੀਜ਼ ਚੱਕਣ ਲੱਗਿਆ ਕਦੀ ਸ਼ਰਮ ਨਹੀਂ ਆਈ। ਲੜਾਈ ਝਗੜੇ ਕਰਨ ਲੱਗਿਆ ਸ਼ਰਮ ਨਹੀਂ ਆਈ, ਤਾਂ ਫਿਰ ਚੰਗਾ ਕੰਮ ਕਰਨ ਲੱਗਿਆ ਸ਼ਰਮ ਕਿਉਂ ਆਉਂਦੀ ਹੈ? ਵਚਨ ਦੇ ਵਿੱਚ ਲਿਖਿਆ ਹੋਇਆ, ਕਹਿੰਦਾ ਇਸ ਧਰਤੀ ਦਾ ਜਿਹੜਾ ਰਾਜਾ ਆ ਨਾ, ਹਨੇਰੇ ਦਾ ਜਿਹੜਾ ਰਾਜਾ ਆ, ਉਹਨੇ ਕਹਿੰਦਾ ਇਹਨਾਂ ਦੀ ਮੱਤ ਮਾਰ ਦਿੱਤੀ ਆ, ਇਹਨਾਂ ਦੀ ਬੁੱਧੀ ਨੂੰ ਅੰਨਿਆ ਕਰ ਦਿੱਤਾ ਹੈ। ਉਹਨੇ ਲੋਕਾਂ ਦੀ ਸਮਝ ਦੇ ਉੱਤੇ, ਅਕਲ ਦੇ ਉੱਤੇ ਉਹਨੇ ਪਰਦਾ ਪਾ ਦਿੱਤਾ। ਉਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਕਿ ਕੀ ਕਰਨਾ ਚਾਹੀਦਾ ਹੈ ਤੇ ਕੀ ਨਹੀਂ ਕਰਨਾ ਚਾਹੀਦਾ।
ਕਰਨਾ ਤਾਂ ਉਹ ਚੰਗਾ ਹੀ ਚਾਹੁੰਦੇ ਆ, ਪਰ ਫਿਰ ਵੀ ਬੁਰਾਈ ਦੇ ਵਿੱਚ ਫਸੇ ਹੋਏ ਆ। ਪਰ ਅੱਜ ਤੁਹਾਨੂੰ ਓਪਨ ਇਨਵੀਟੇਸ਼ਨ, ਡਜ਼ਨਟ ਮੈਟਰ ਕਿ ਤੁਹਾਡੇ ਨਾਮ ਦੇ ਅੱਗੇ ਤੇ ਪਿੱਛੇ ਕੀ ਲੱਗ ਰਿਹਾ ਹੈ, ਤੁਹਾਨੂੰ ਇਨਵੀਟੇਸ਼ਨ ਆ ਕਿ ਹੇ ਥੱਕੇ ਮਾਂਦੇ ਤੇ ਬੋਝ ਹੇਠਾਂ ਦੱਬਿਓ, ਮੇਰੇ ਕੋਲ ਆਓ ਤਾਂ ਮੈਂ ਤੁਹਾਨੂੰ ਆਰਾਮ ਦਿਆਂਗਾ। ਅਗਰ ਆਪਣੇ ਜੀਵਨ ਦੇ ਵਿੱਚ ਤੁਸੀਂ ਆਰਾਮ ਪਾਉਣਾ ਚਾਹੁੰਦੇ ਆ, ਅਗਰ ਤੁਹਾਨੂੰ ਲੱਗਦਾ ਕਿ ਮੇਰੇ ਜੀਵਨ ਦੇ ਵਿੱਚ ਆਰਾਮ ਨਹੀਂ ਆ, ਤਾਂ ਆਜੋ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ, ਉਹ ਤੁਹਾਨੂੰ ਆਰਾਮ ਦੇਣ ਦੇ ਲਈ ਤਿਆਰ ਆ। ਹਾਲੇਲੂਇਆ। ਅਤੇ ਲਿਖਿਆ, ਮੇਰਾ ਜ਼ੂਲਾ ਆਪਣੇ ਉੱਤੇ ਲੈ ਲਵੋ ਤੇ ਮੈਥੋਂ ਸਿੱਖੋ। ਕਹਿੰਦਾ ਉਹ ਬੋਝ ਜਿਹੜਾ ਮੈਂ ਆਪਣੇ ਉੱਤੇ ਚੱਕਿਆ ਹੋਇਆ, ਉਹ ਤੁਸੀਂ ਵੀ ਲੈ ਲਓ ਤੇ ਮੈਥੋਂ ਸਿੱਖੋ। ਅਸੀਂ ਸਿੱਖਣਾ ਆ, ਸਿਰਫ ਆਣ ਕੇ ਸਾਹਮਣੇ ਬੈਠਣਾ ਤੇ ਬੈਠ ਕੇ ਉੱਠ ਕੇ ਚਲਿਆ ਜਾਣਾ ਇਨਫ ਨਹੀਂ ਆ, ਇੰਨਾ ਹੀ ਬਹੁਤ ਨਹੀਂ ਆ। ਕਹਿੰਦਾ ਮੈਥੋਂ ਸਿੱਖੋ। ਅਸੀਂ ਸਿੱਖਣਾ ਆ ਕਿ ਸਾਨੂੰ ਕਿਹੜਾ ਰਸਤਾ ਦੱਸਿਆ ਜਾ ਰਿਹਾ ਆ, ਸਾਨੂੰ ਕਿਹੜੇ ਕੰਮ ਕਰਨ ਦੇ ਲਈ ਕਿਹਾ ਜਾ ਰਿਹਾ, ਸਾਨੂੰ ਕਿਹੜੇ ਕੰਮ ਛੱਡਣ ਦੇ ਲਈ ਕਿਹਾ ਜਾ ਰਿਹਾ। ਅਸੀਂ ਸਿੱਖਣਾ ਆ ਪ੍ਰਭੂ ਯਿਸੂ ਮਸੀਹ ਜੀ ਨੇ ਆਪਣੇ ਜੀਵਨ ਦੇ ਵਿੱਚ ਕੀ ਕੀਤਾ ਆ, ਕਿੱਦਾਂ ਉਹ ਪਰਮੇਸ਼ਵਰ ਦੇ ਸੱਜੇ ਹੱਥ ਬਿਰਾਜਮਾਨ ਹੋ ਗਏ। ਅਸੀਂ ਉਸ ਚੀਜ਼ ਨੂੰ ਫੋਲੋ ਕਰਨਾ, ਉਸ ਕੰਮ ਨੂੰ ਪੂਰਾ ਕਰਨਾ, ਤਾਂ ਜੋ ਅਸੀਂ ਵੀ ਪਿਤਾ ਦੇ ਸੱਜੇ ਹੱਥ ਪਹੁੰਚ ਸਕੀਏ। ਹਾਲੇਲੂਇਆ। ਕਹਿੰਦਾ ਕਿਉਂ ਜੋ ਮੈਂ ਕੋਮਲ ਅਤੇ ਮਨ ਦਾ ਗਰੀਬ ਆ। ਅਸੀਂ ਕੀ ਸਿੱਖਣਾ ਆ ਪ੍ਰਭੂ ਜੀ ਕੋਲੋਂ? ਕੋਮਲਤਾ ਸਿੱਖਣੀ ਆ, ਮਨ ਦੇ ਗਰੀਬ ਹੋਣਾ ਸਿੱਖਣਾ ਆ। ਪ੍ਰਭੂ ਯਿਸੂ ਮਸੀਹ ਪਰਮੇਸ਼ਵਰ ਦਾ ਪੁੱਤਰ, ਖੁਦ ਪਰਮੇਸ਼ਵਰ, ਸ਼ਾਫੀ ਪਰਮੇਸ਼ਵਰ, ਸ਼ਿਫਾ ਦੇਣ ਵਾਲਾ ਪਰਮੇਸ਼ਵਰ, ਲੰਗੜਿਆਂ ਨੂੰ ਚਲਦਾ ਕਰਨ ਵਾਲਾ, ਅੰਨਿਆਂ ਨੂੰ ਦਿਖਦਾ ਕਰਨ ਵਾਲਾ ਪਰਮੇਸ਼ਵਰ, ਮੁਰਦਿਆਂ ਨੂੰ ਆਵਾਜ਼ ਮਾਰ ਕੇ ਜ਼ਿੰਦਾ ਕਰਨ ਵਾਲਾ ਪਰਮੇਸ਼ਵਰ, ਵੱਡੇ ਵੱਡੇ ਮੌਜਜ਼ਾਤ ਕਰਨ ਵਾਲਾ ਪਰਮੇਸ਼ਵਰ, ਸਿਰਜਣਹਾਰ ਪਰਮੇਸ਼ਵਰ ਆ ਪ੍ਰਭੂ ਯਿਸੂ ਮਸੀਹ। ਪਰ ਉਹਦੇ ਅੰਦਰ ਕੋਈ ਹੰਕਾਰ ਨਹੀਂ ਹੈ। ਉਹ ਯਿਸੂ ਮਸੀਹ ਜੀ ਜਿਹੜੇ ਕਹਿਣ ਥੰਮ ਜਾ ਤੇ ਸਮੁੰਦਰੀ ਤੂਫਾਨ ਵੀ ਥੰਮ ਜਾਂਦੇ ਆ। ਉਹ ਪ੍ਰਭੂ ਯਿਸੂ ਮਸੀਹ ਜੀ ਜਿਹੜੇ ਹਰੇ ਰੁੱਖ ਨੂੰ ਕਹਿ ਦੇਣ ਕਿ ਜੇ ਤੂੰ ਬੇਫਲ ਆ ਤੇ ਸੁੱਕ ਜਾ, ਤੇ ਜਦੋਂ ਦੂਜੇ ਦਿਨ ਆਣ ਕੇ ਚੇਲੇ ਦੇਖਣ ਤਾਂ ਉਹ ਰੁੱਖ ਸੁੱਕਿਆ ਹੋਏ। ਉਹ ਸਾਮਰਥੀ ਪ੍ਰਭੂ ਯਿਸੂ ਮਸੀਹ, ਉਹਦੇ ਅੰਦਰ ਕੋਈ ਹੰਕਾਰ ਨਹੀਂ ਆ। ਅੱਜ ਮਨੁੱਖ ਦੇ ਸਿਗਨੇਚਰਸ ਦੇ ਵਿੱਚ ਹੀ ਪਾਵਰ ਆ ਜੇ ਨਾ, ਉਹਦਾ ਕਿਤੇ ਸਾਈਨ ਚੱਲਦੇ ਹੋਣ, ਕੋਈ ਕਹਿ ਦੇਵੇ ਕਿ ਜਾ ਉਹਦੇ ਸਾਈਨ ਕਰਾ ਲਿਆ, ਤੇ ਲੱਗਦੀ ਵਾਹ ਨੂੰ ਉਹ ਚੰਗੇ ਭਲੇ ਬੰਦੇ ਦੇ ਵੀ ਸਾਈਨ ਨਹੀਂ ਕਰਦਾ, ਇੰਨਾ ਮਾਣ ਹੁੰਦਾ ਉਹਨੂੰ।
ਤਾਂ ਉਹ ਪ੍ਰਭੂ ਯਿਸੂ ਮਸੀਹ ਜੋ ਰਾਜਿਆਂ ਦਾ ਰਾਜਾ, ਪਾਤਸ਼ਾਹਾਂ ਦਾ ਪਾਤਸ਼ਾਹ, ਪ੍ਰਭੂਆਂ ਦਾ ਪ੍ਰਭੂ, ਸ਼ਹਿਨਸ਼ਾਹ, ਉਹਦੇ ਅੰਦਰ ਕੋਈ ਘਮੰਡ ਨਹੀਂ ਹੈ। ਕਹਿੰਦਾ ਮੈਥੋਂ ਸਿੱਖੋ, ਮੇਰਾ ਲਾਈਫ ਸਟਾਈਲ ਸਿੱਖੋ, ਤੁਸੀਂ ਵੀ ਉਹ ਚੀਜ਼ਾਂ ਅਪਣਾਓ ਜੋ ਪ੍ਰਭੂ ਯਿਸੂ ਮਸੀਹ ਜੀ ਦੇ ਜੀਵਨ ਦੇ ਅੰਦਰ ਆ। ਅਗਰ ਉਹ ਪਰਮੇਸ਼ਵਰ ਜੀ ਦੇ ਪੁੱਤਰ ਬਣੇ ਤਾਂ ਪਰਮੇਸ਼ਵਰ ਦੀ ਆਗਿਆਕਾਰੀ ਕੀਤੀ। ਹਾਲੇਲੂਇਆ। ਅਗਰ ਮਾਤਾ ਮਰੀਅਮ ਦੀ ਕੁੱਖ ਤੋਂ ਪੈਦਾ ਹੋਏ ਤਾਂ ਕੁੱਖ ਤੋਂ ਪੈਦਾ ਹੋਣ ਵਾਲੇ ਪੁੱਤਰਾਂ ਦੇ ਜੋ ਫਰਜ਼ ਹੁੰਦੇ ਸਾਰੇ ਹੀ ਅਦਾ ਕੀਤੇ। ਬਦਨ ਦੇ ਵਿੱਚ ਰਹਿ ਕੇ ਪਵਿੱਤਰਤਾਈ ਦੇ ਵਿੱਚ ਕਿੱਦਾਂ ਰਹਿਣਾ, ਪ੍ਰਭੂ ਯਿਸੂ ਮਸੀਹ ਜੀ ਨੇ ਪਵਿੱਤਰ ਰਹਿ ਕੇ ਸਾਨੂੰ ਦਿਖਾਇਆ ਤੇ ਸਿਖਾਇਆ। ਪਰਮੇਸ਼ਵਰ ਦੀ ਆਗਿਆਕਾਰੀ ਕਿੱਦਾਂ ਕਰਨੀ, ਪ੍ਰਭੂ ਯਿਸੂ ਮਸੀਹ ਜੀ ਨੇ ਸਾਨੂੰ ਦਿਖਾਇਆ ਤੇ ਸਿਖਾਇਆ। ਪ੍ਰਭੂ ਹੋ ਕੇ ਉਹ ਪ੍ਰਾਰਥਨਾ ਕਰਦੇ ਸੀ ਮਿਡਨਾਈਟ ਨੂੰ, ਅੱਧੀ ਰਾਤ ਨੂੰ, ਸਵੇਰੇ ਚਾਨਣ ਹੋਣ ਤੋਂ ਪਹਿਲਾਂ, ਸੂਰਜ ਚੜ੍ਹਨ ਤੋਂ ਪਹਿਲਾਂ, ਲੋ ਲੱਗਣ ਤੋਂ ਪਹਿਲਾਂ, ਤੜਕੇ ਸਵੇਰੇ ਪ੍ਰਾਰਥਨਾ ਕਰਦੇ ਸੀ। ਤਾਂ ਅਗਰ ਪ੍ਰਭੂ ਹੋ ਕੇ ਉਹ ਪ੍ਰਾਰਥਨਾ ਕਰਦੇ ਸੀ ਤਾਂ ਸਾਡੇ ਜੀਵਨ ਦੇ ਵਿੱਚ ਪ੍ਰਾਰਥਨਾ ਦੀ ਕਿੰਨੀ ਵੱਡੀ ਅਹਿਮੀਅਤ ਹੋਣੀ ਚਾਹੀਦੀ ਹੈ। ਸਾਡੇ ਜੀਵਨ ਦੇ ਵਿੱਚ ਪ੍ਰਾਰਥਨਾ ਕਿੰਨੀ ਜ਼ਰੂਰੀ ਹੋਣੀ ਚਾਹੀਦੀ ਹੈ। ਇਸ ਲਈ ਇੱਥੇ ਲਿਖਿਆ ਮੈਥੋਂ ਸਿੱਖੋ। ਅੱਜ ਬਹੁਤ ਸਾਰੇ ਲੋਕ ਆ ਜਿਹੜੇ ਪਰਮੇਸ਼ਵਰ ਜੀ ਦੀ ਹਜ਼ੂਰੀ ਵਿੱਚ ਆਉਂਦੇ ਆ, ਪਰ ਉਹ ਡਿਸਅਪੁਆਇੰਟ ਹੋ ਜਾਂਦੇ, ਨਿਰਾਸ਼ ਹੋ ਜਾਂਦੇ। ਉਹ ਕਹਿੰਦੇ ਜੀ ਅਸੀਂ ਉੱਥੇ ਗਏ ਸੀ, ਸਾਨੂੰ ਤਾਂ ਕੋਈ ਫਰਕ ਨਹੀਂ ਪਿਆ। ਹਾਂਜੀ, ਤਮਾਸ਼ਾ ਵੇਖਣ ਵਾਲਿਆਂ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਮਸੀਹ ਵਿੱਚ ਕੀਤੀ ਹੋਈ ਮਿਹਨਤ ਕਦੇ ਵਿਅਰਥ ਨਹੀਂ ਜਾਂਦੀ। ਹਾਲੇਲੂਇਆ। ਜਿਹੜੇ ਮਿਹਨਤ ਕਰਦੇ ਆ, ਜਿਹੜੇ ਪ੍ਰਭੂ ਯਿਸੂ ਮਸੀਹ ਜੀ ਵੱਲ ਦੇਖਦੇ ਆ ਤੇ ਪ੍ਰਭੂ ਯਿਸੂ ਮਸੀਹ ਜੀ ਦੇ ਜੀਵਨ ਤੋਂ ਕੁਝ ਸਿੱਖਦੇ ਆ, ਉਹ ਪ੍ਰਾਪਤ ਕਰਦੇ ਆ। ਉਹ ਬੈਕਸਲਾਈਡ ਨਹੀਂ ਹੁੰਦੇ, ਉਹ ਪਿੱਛੇ ਨਹੀਂ ਮੁੜਦੇ, ਉਹ ਠੰਡੇ ਨਹੀਂ ਹੁੰਦੇ, ਉਹ ਨਿਰਾਸ਼ਾ ਵਾਲੀਆਂ ਗੱਲਾਂ ਨਹੀਂ ਕਰਦੇ, ਕਿਉਂਕਿ ਨਿਰਾਸ਼ਾ ਉਹਨਾਂ ਦੇ ਨੇੜੇ ਆਉਂਦੀ ਨਹੀਂ। ਨਿਰਾਸ਼ ਕੌਣ ਹੁੰਦੇ ਆ? ਜਿਹੜੇ ਕੀਤਾ ਕਰਾਇਆ ਭਾਲਦੇ ਆ। ਦੇਖੋ ਭੈਣੋ ਭਰਾਵੋ, ਇੱਥੇ ਤੁਹਾਨੂੰ ਤਵੀਤ ਨਹੀਂ ਜੇ ਦਿੱਤੇ ਜਾਣੇ ਤੇ ਨਾ ਤੁਹਾਡੇ ਸਿਰਾਂ 'ਚ ਸੁਆਹ ਬੁੱਕੀ ਜਾਣੀ, ਨਾ ਤੁਹਾਨੂੰ ਡੋਲਿਆਂ ਤੇ ਬੰਨਣ ਨੂੰ ਕੁਛ ਦਿੱਤਾ ਜਾਣਾ, ਨਾ ਗਿੱਟਿਆਂ, ਨਾ ਗੋਡਿਆਂ ਨੂੰ, ਨਾ ਲੱਕ ਨੂੰ ਤੇ ਨਾ ਗਲ 'ਚ ਪਾਉਣ ਨੂੰ, ਕੁਛ ਨਹੀਂ ਏਦਾਂ ਦਾ ਦਿੱਤਾ ਜਾਣਾ। ਇਹ ਉਹ ਅੱਡਾ ਨਹੀਂ ਆ ਜਿੱਥੇ ਹੋਰਾਂ ਹੋਰਾਂ ਚੀਜ਼ਾਂ ਦੇ ਵਿੱਚ ਤੁਹਾਨੂੰ ਵਲਿਆ ਜਾਵੇ ਕਿ ਲੈ ਤੇਰੇ ਵੰਡੇ ਦੀ ਮਿਹਨਤ ਸ਼ਿਲਾ ਤਾਂ ਮੈਂ ਕੱਢਿਆ ਤੇ ਲੈ ਆ ਤੂੰ ਡੋਰੀ ਬੰਨ ਲਾ ਤੇ ਤੇਰਾ ਕੰਮ ਹੋ ਜੂ। ਇਹ ਉਹ ਥਾਂ ਨਹੀਂ ਜੇ ਭੁਲੇਖੇ ਵਿੱਚ ਨਾ ਰਿਓ। ਇੱਥੇ ਤਾਂ ਤੁਹਾਨੂੰ ਸੁਧਰਨਾ ਪੈਣਾ, ਤੁਹਾਨੂੰ ਮਿਹਨਤ ਕਰਨੀ ਪੈਣੀ, ਤੁਹਾਨੂੰ ਮਸੀਹ ਨੂੰ ਆਪਣਾ ਮੁਕਤੀਦਾਤਾ ਮੰਨਣਾ ਪੈਣਾ ਔਰ ਉਹਦੇ ਸੁਭਾਅ ਵਿੱਚ ਢਲਣਾ ਪੈਣਾ ਤੇ ਫਿਰ ਸਾਰੇ ਕੰਮ ਹੋ ਜਾਣੇ ਆ। ਹਾਲੇਲੂਇਆ। ਫਿਰ ਸਭ ਬਰਕਤਾਂ ਮਿਲ ਜਾਣੀਆਂ ਤੇ ਪਿੱਛੇ ਪੈ ਕੇ ਮਿਲਣੀਆਂ ਆ।
ਉਹ ਵੀ ਕੀ ਫਾਇਦਾ ਕਿ ਤੁਸੀਂ ਕਿਸੇ ਤੋਂ ਲਿਆ ਕੇ ਧਾਗਾ ਰੱਖ ਲਿਆ ਤੇ ਤੁਹਾਡਾ ਆਪਣਾ ਚਾਲ ਚੱਲਣ ਕੋਈ ਸੁਧਰਿਆ ਨਹੀਂ। ਇਹੋ ਜਿਹੇ ਧਾਗਿਆਂ ਦਾ ਕੀ ਫਾਇਦਾ ਜਿਹੜੇ ਤੁਹਾਨੂੰ ਐਡੇ ਜਕੜਬੰਦ ਮਾਰ ਦੇਣ ਕਿ ਤੁਹਾਨੂੰ ਛੁੱਟਣ ਦਾ ਕੋਈ ਰਾਹ ਹੀ ਨਾ ਲੱਭੇ। ਯਿਸੂ ਮਸੀਹ ਆਜ਼ਾਦੀ ਦਾ ਨਾਮ ਆ, ਬੰਧਨਾਂ ਵਿੱਚ ਬੰਨੇ ਜਾਣ ਦਾ ਨਹੀਂ। ਯਿਸੂ ਦੇ ਨਾਮ ਦੇ ਵਿੱਚ ਬੰਧਨ ਟੁੱਟਦੇ ਆ, ਕਿਸੇ ਨੂੰ ਬੰਨਿਆ ਨਹੀਂ ਜਾਂਦਾ। ਹਾਲੇਲੂਇਆ। ਇਸੇ ਲਈ ਪ੍ਰਭੂ ਯਿਸੂ ਮਸੀਹ ਜੀ ਨੂੰ ਮੁਕਤੀ ਦਾਤਾ ਕਿਹਾ ਜਾਂਦਾ ਹੈ। ਮੁਕਤੀ ਦਾ ਮਤਲਬ ਹੁੰਦਾ ਛੁੱਟਣਾ ਤੇ ਮੁਕਤੀ ਦਾਤੇ ਦਾ ਮਤਲਬ ਹੁੰਦਾ ਛਡਾਉਣ ਵਾਲਾ, ਜਿਹੜਾ ਮੁਕਤ ਕਰ ਦੇਵੇ ਹਰ ਉਸ ਚੀਜ਼ ਤੋਂ ਜਿਹਦੇ ਵਿੱਚ ਤੁਸੀਂ ਬੱਝੇ ਹੋਏ ਆ, ਹਰ ਉਸ ਗੁਲਾਮੀ ਤੋਂ ਜਿਹਦੇ ਤੁਸੀਂ ਗੁਲਾਮ ਬਣੇ ਹੋਏ ਆ। ਤਾਂ ਪ੍ਰਭੂ ਯਿਸੂ ਮਸੀਹ ਉਹ ਨਾਮ ਆ, ਪ੍ਰਭੂ ਯਿਸੂ ਮਸੀਹ ਉਹ ਸ਼ਖਸੀਅਤ ਆ, ਪ੍ਰਭੂ ਯਿਸੂ ਮਸੀਹ ਉਹ ਹਸਤੀ ਆ ਜੋ ਤੁਹਾਨੂੰ ਹਰ ਗੁਲਾਮੀ ਤੋਂ ਮੁਕਤ ਕਰ ਸਕੇ, ਤੁਹਾਡੇ ਦੁਆਲੇ ਲੱਗੇ ਹੋਏ ਹਰ ਬੰਧਨ ਨੂੰ ਤੋੜ ਸਕੇ। ਹਾਲੇਲੂਇਆ। ਇਸੇ ਲਈ ਵਚਨ ਦੇ ਵਿੱਚ ਲਿਖਿਆ, ਕਹਿੰਦਾ ਮੈਥੋਂ ਸਿੱਖੋ। ਅੱਜ ਅਸੀਂ ਸਿੱਖਣਾ ਆ ਤੇ ਅੱਜ ਤੋਂ ਅਸੀਂ ਸਿੱਖਦੇ ਹੀ ਰਹਿਣਾ ਆ। ਹਾਲੇਲੂਇਆ। ਕਹਿੰਦਾ ਮੈਂ ਕੋਮਲ ਆ ਤੇ ਮਨ ਦਾ ਗਰੀਬ ਆ, ਤੁਸੀਂ ਆਪਣੇ ਜੀਆਂ ਵਿੱਚ ਆਰਾਮ ਪਾਓਗੇ। ਜੇ ਤੁਸੀਂ ਪ੍ਰਭੂ ਯਿਸੂ ਮਸੀਹ ਜੀ ਤੋਂ ਕੁਝ ਸਿੱਖੋਗੇ, ਤੁਸੀਂ ਪ੍ਰਭੂ ਯਿਸੂ ਮਸੀਹ ਜੀ ਵਾਲਾ ਸੁਭਾਅ ਆਪਣੇ ਜੀਵਨ ਵਿੱਚ ਲੈ ਲਓਗੇ, ਤਾਂ ਕੀ ਹੋਊਗਾ? ਤੁਹਾਡੇ ਜ਼ਿੰਦਗੀ ਦੇ ਵਿੱਚ ਆਰਾਮ ਹੋਊਗਾ, ਤੁਹਾਡੇ ਮਨ ਦੇ ਅੰਦਰ ਸ਼ਾਂਤੀ ਹੋਊਗੀ। ਕਹਿੰਦਾ ਤੁਸੀਂ ਆਪਣੇ ਜੀਆਂ 'ਚ ਆਰਾਮ ਪਾਓਗੇ, ਕਿਉਂ ਜੋ ਮੇਰਾ ਜੂਲਾ ਹੌਲਾ ਤੇ ਮੇਰਾ ਭਾਰ ਹਲਕਾ ਹੈ। ਕਿਉਂਕਿ ਪਰਮੇਸ਼ਵਰ ਦਾ ਪੁੱਤਰ ਖੁਦ ਸਾਕਸ਼ਾਤ ਪਰਮੇਸ਼ਵਰ, ਉਹਨੇ ਸਾਨੂੰ ਇਹੋ ਜਿਹੇ ਵਹਿਮਾਂ ਭਰਮਾਂ ਵਿੱਚ ਨਹੀਂ ਪਾਇਆ ਕਿ ਅਸੀਂ ਉਹਨਾਂ 'ਚ ਫਸ ਜਾਈਏ, ਜਾਂ ਸਾਨੂੰ ਉਹਨੇ ਇਹੋ ਜਿਹੇ ਕੰਮ ਨਹੀਂ ਦੱਸੇ ਜਿਹੜੇ ਸਾਡੇ ਤੋਂ ਹੋਣ ਨਾ। ਤੁਹਾਨੂੰ ਇੱਕ ਲੱਤ ਉੱਤੇ ਖੜੇ ਹੋ ਕੇ ਤਾਂ ਭਗਤੀ ਕਰਨ ਦੇ ਲਈ ਨਹੀਂ ਕਿਹਾ ਗਿਆ, ਨਾ ਤੁਹਾਨੂੰ ਪੁੱਠੇ ਲਮਕ ਕੇ ਖੂਹ ਦੇ ਵਿੱਚ ਭਗਤੀ ਕਰਨ ਦੇ ਲਈ ਕਿਹਾ ਗਿਆ। ਸਿਰਫ ਪਾਪ ਹੀ ਤੋਂ ਤੌਬਾ ਕਰਨ ਦੇ ਲਈ ਔਰ ਉਹਨਾਂ ਪਾਪਾਂ ਤੋਂ ਬਚ ਕੇ ਰਹਿਣ ਦੇ ਲਈ ਕਿਹਾ ਗਿਆ ਹੈ। ਹਾਲੇਲੂਇਆ।